ਗਏ ਆਂ, ਅੱਕ ਕੇ ਬਹਿ ਗਏ ਆਂ, ਕਾਗਜ਼ਾਂ ਤੇ ਲਿਖੇ ਸਿਰਨਾਮੇ ਰਹਿ ਗਏ ਆਂ। ਸਾ ਨੀ ਧਾ ਮਾ ਧਾ ਨੀ ਧਾ ਮਾ ਰੇ ਗਾ। ਸਰ, ਸੁਣਾਨੇ ਆਂ ਜੀ, ਆਰਾਮ ਨਾਲ, ਆਰਾਮ ਨਾਲ। ਮੇਰਾ ਪੀਰ ਗਾ ਨਹੀਂ ਕਹਿਣਾ, ਮੇਰਾ ਪੀਰ ਗਾਓ। ਹਾਂ, ਅਦਬ ਨਾਲ, ਅਦਬ ਨਾਲ। ਭਾਵੇਂ ਜਾਨ ਕੱਢ ਲੈ, ਏਦਾਂ ਕਹੇਗਾ, ਕੁਛ ਨਹੀਂ ਸੁਣਾਵਾਂਗੇ ਤੈਨੂੰ। ਹਾਂ, ਮੈਂ ਪਹਿਲਾਂ ਕਹਿ ਕੇ ਹਟਿਆ ਪੁੱਤਰ, give respect, take respect. ਤੇ ਮੇਰੇ ਲਈ ਮੇਰੀ Self Respact ਤੋਂ ਉੱਤੇ ਕੋਈ ਚੀਜ਼ ਨਹੀਂ। ਮੋੜ ਦਿੱਤਾ ਦਿਲ, تصਵੀਰਾਂ ਮੋੜ ਦਿੱਤੀਆਂ, ਕਾਗਜ਼ਾਂ ਤੇ ਵੱਜੀਆਂ ਲਕੀਰਾਂ ਮੋੜ ਦਿੱਤੀਆਂ, ਬੁੱਲ੍ਹਾਂ ਸਾਡਿਆਂ ਦੇ ਹੱਸੇ ਮੋੜਨੇ ਤੂੰ ਭੁੱਲੀ, ਸਾਡੇ ਪਿਆਰ ਦਾ ਹਸੀਨ ਇੱਕ ਦੌਰ ਵੀ ਪਿਆ ਏ ਸਾਡਾ। ਤੇਰੇ ਕੋਲ ਸਮਾਨ, ਸਾਡਾ ਤੇਰੇ ਕੋਲ ਸਮਾਨ ਅਜੇ ਹੋਰ ਵੀ ਪਿਆ ਏ। ਖਤ ਟੁਕੜੇ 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 ਕਰ ਦੇਣੇ ਮੈਂ, ਸਾੜ ਦੇਣਾ ਤਸਵੀਰਾਂ ਨੂੰ। ਜਦ ਤੂੰ ਹੀ ਨਹੀਂ ਤਾਂ ਕੀ ਕਰਨਾ, ਤੂੰ ਹੀ ਨਹੀਂ ਤਾਂ ਕੀ ਕਰਨਾ, ਕੀ ਕਰਨਾ ਇਹਨਾਂ ਕਾਗਜ਼ ਦੀਆਂ ਜਗੀਰਾਂ ਨੂੰ। ਖਤ ਟੁਕੜੇ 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 ਕਰ ਦੇਣੇ, ਮੈਂ ਸਾੜ ਦੇਣਾ ਤਸਵੀਰਾਂ ਨੂੰ।